ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਰਜੀਤ ਕੌਰ, ਪਿੰਡ ਰੱਜੀ ਵਾਲੇ ਤੋਂ ਮੈਂ ਬਲਾਕ ਪ੍ਰਧਾਨ ਹਾਂ। ਅਸੀਂ ਨਿਹਾਲੇ ਵਾਲੇ ਪਿੰਡ ਤੋਂ ਲੇਬਰ ਲੱਗੀ ਹੈ ਰੱਜੀ ਵਾਲੇ ਫਾਟਕ ਤੇ, ਅਸੀਂ ਉਹਨਾਂ ਦੇ ਵਿੱਚ ਪਹੁੰਚੇ ਹੋਏ ਹਾਂ। ਤੇ ਇਹਨਾਂ ਦਾ ਪਿੰਡ ਬਹੁਤ ਦੂਰ ਹੈ ਤੇ ਦੂਰ ਇਹਨਾਂ ਨੂੰ ਕੰਮ ਮਿਲ ਰਿਹਾ ਹੈ। ਇਹ ਤਕਲੀਫ ਆ ਗਈ ਆਣੇ ਜਾਣੇ ਤੇ ਵੀ। ਤੇ ਅੱਗੇ ਮੈਂ ਇਹ ਕਹਿ ਰਹੀ ਹਾਂ ਵੀ ਜਿਹੜੇ ਬੱਗਾ ਸਿੰਘ ਨਾਲ ਜੁੜੇ ਹੋਏ ਨੇ, ਬੱਗਾ ਸਿੰਘ ਦੀਆਂ ਲੇਬਰਾਂ ਦਾ ਸਾਰੀਆਂ ਦਾ ਕੰਮ ਚੱਲਦਾ ਜੇ ਪਿਆ ਤੇ ਬਾਕੀ ਕਿਸੇ ਦਾ ਕੰਮ ਨਹੀਂ ਚੱਲ ਰਿਹਾ। ਜਿਹੜਾ ਤਾਂ ਕੋਈ ਪੈਸਾ ਦਿੰਦਾ ਜੇ, ਉਹਨਾਂ ਦਾ ਕੰਮ ਚੱਲਦਾ ਪਿਆ ਤੇ ਬਾਕੀਆਂ ਦੇ ਕੰਮ ਬੰਦ ਪਏ ਹੋਏ ਨੇ। ਮੈਂ ਇੰਨਾ ਕਹਿੰਦਿਆਂ ਹੋਇਆਂ ਸਾਡੇ ਵਿੱਚ ਬੱਗਾ ਪ੍ਰਧਾਨ ਜੀ ਆਏ ਨੇ, ਉਹ ਗੱਲ ਕਰਨਗੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸੋਮਾ ਰਾਣੀ, ਮੈਂ ਨਿਆਲੇ ਵਾਲੇ ਪਿੰਡ ਤੋਂ ਹਾਂ ਤੇ ਸਾਡਾ ਮਨਰੇਗਾ ਮਜ਼ਦੂਰ ਇੱਥੇ ਲੱਗੇ ਨੇ ਰੇਲਵੇ ਤੇ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ 20 ਸਾਲ ਤੋਂ ਸ਼ੁਰੂ ਹੋਇਆ ਕੰਮ ਤੇ ਅੱਜ ਤੱਕ ਸਾਡੇ ਪਿੰਡ ਵਿੱਚ ਇੱਕ ਵਾਰ ਨਹੀਂ ਚੱਲਿਆ। ਤੇ ਸਾਡੇ ਵਿਚਕਾਰ ਅੱਜ ਵੀ ਮੀਟਿੰਗ ਕਰ ਰਹੇ ਨੇ ਪ੍ਰਧਾਨ ਬੱਗਾ ਜੀ, ਤੇ ਉਹਨਾਂ ਦੇ ਵਜ੍ਹਾ ਕਰਕੇ ਸਾਨੂੰ ਕੰਮ ਮਿਲਿਆ ਹੈ। ਮਹੀਨਾ ਹੋ ਗਿਆ ਸਾਡੇ ਕੰਮ ਚੱਲੇ ਨੂੰ ਔਰ ਲੇਬਰ ਬਹੁਤ ਖੁਸ਼ ਹੈ ਕਿ ਸਾਡਾ ਕੰਮ ਚੱਲ ਰਿਹਾ ਅੱਜ 20 ਸਾਲਾਂ ਤੋਂ ਹੁਣ ਚੱਲਿਆ। ਤੇ ਪਰ ਸਾਡੇ ਕੰਮ ਕਰਨ ਵਿੱਚ ਥੋੜ੍ਹੀਆਂ ਮੁਸ਼ਕਿਲਾਂ ਆ ਰਹੀਆਂ ਨੇ, ਜਿਵੇਂ ਦੂਰ ਮਿਲਦਾ ਹੈ ਔਰ ਕੁਛ ਮਜ਼ਦੂਰਾਂ ਦੇ ਪੈਸੇ ਨਹੀਂ ਸਹੀ ਤਰੀਕੇ ਨਾਲ ਆ ਰਹੇ।
ਜਿਵੇਂ ਤੁਹਾਨੂੰ ਪਹਿਲੇ ਦਿਨ ਮੁਸ਼ਕਿਲ ਆਈ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਿਕਰ ਕਰਾਂਗਾ ਕਿ ਆਪਾਂ ਜੈ ਭੀਮ ਕਿਉਂ ਕਹਿੰਦੇ ਆ। ਇਹ ਵੀ ਬਹੁਤ ਵੱਡੀ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਦੇਣ ਆ ਕਿ ਜਿਹੜੇ ਬੱਚੇ ਪੜ੍ਹੇ ਆ, ਉਹਨਾਂ ਨੂੰ ਕਿਤਾਬਾਂ ਵਿੱਚ ਪਤਾ ਵੀ ਉਹਨਾਂ ਨੇ ਸਾਡੇ ਲਈ ਕੀ ਕੀਤਾ। ਜਿਹੜੇ ਮਜਬੂਰ, ਗਰੀਬ ਤੇ ਅਨਪੜ੍ਹ ਬੰਦੇ ਨੇ, ਉਹਨਾਂ ਨੂੰ ਹਾਲੇ ਨਹੀਂ ਪਤਾ ਹੈਗਾ, ਹਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਸੰਵਿਧਾਨ ਬਣਾਉਣ ਲਈ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀਗਾ ਤੇ ਉਸ ਤੋਂ ਬਾਅਦ ਉਹ ਸੰਵਿਧਾਨ ਬਣਾਇਆ। ਸੰਵਿਧਾਨ ਦੇ ਬਣਨ ਤੋਂ ਪਹਿਲਾਂ ਅਸੀਂ ਨਾ ਤਾਂ ਵੋਟ ਪਾ ਸਕਦੇ ਸੀ, ਨਾ ਅਸੀਂ ਪਾਣੀ ਪੀ ਸਕਦੇ ਸੀ, ਨਾ ਅਸੀਂ ਪੜ੍ਹ ਸਕਦੇ ਸੀ, ਨਾ ਅਸੀਂ ਆਪਣਾ ਮਕਾਨ, ਕੋਈ ਪ੍ਰਾਪਰਟੀ ਬਣਾ ਸਕਦੇ ਸੀ। ਤਾਂ ਔਰਤਾਂ ਦੇ ਹੱਕ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਹੁਤ ਵੱਡਾ ਸੰਵਿਧਾਨ ਲਿਖਿਆ, ਕਾਨੂੰਨ ਬਣਾਇਆ ਕਿ ਔਰਤ ਜਿਹੜੀ ਸ਼ਾਦੀਸ਼ੁਦਾ ਹੋ ਕੇ ਆ ਗਈ, ਉਹ ਬਰਾਬਰ ਦੀ ਘਰ ਦੀ ਹਿੱਸੇਦਾਰ ਆ, ਬਰਾਬਰ ਦੀ ਬੱਚਿਆਂ ਦੀ ਹਿੱਸੇਦਾਰ ਆ, ਬਰਾਬਰ ਦੀ ਪ੍ਰਾਪਰਟੀ ਦੀ ਹਿੱਸੇਦਾਰ ਆ, ਬਰਾਬਰ ਦਾ ਉਹ ਪੜ੍ਹ ਸਕਦੀ ਆ, ਇਲੈਕਸ਼ਨਾਂ 'ਚ ਖੜ੍ਹ ਸਕਦੀ ਆ ਅਤੇ ਉਹ ਰਾਜਨੀਤਿਕ ਲੋਕਾਂ ਦੇ ਵਿੱਚ ਵੀ ਅੱਗੇ ਉਹਦਾ ਹਿੱਸਾ ਜਿਹੜਾ ਹੈਗਾ, ਯੋਗਦਾਨ ਲਿਖਿਆ ਗਿਆ। ਤਾਂ ਇਸ ਲਈ ਸਾਨੂੰ ਉਹਦਾ ਨਾਅਰਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ। ਮੈਂ ਫਿਰ ਬੇਨਤੀ ਕਰਾਂਗਾ ਕਿ ਆਪਾਂ ਜੈ ਭੀਮ ਦਾ ਨਾਅਰਾ ਪੂਰੇ ਜ਼ੋਰਾਂ ਸ਼ੋਰਾਂ ਨਾਲ ਲਾਣਾ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਪਿੰਡ ਨਿਹਾਲੇ ਸਿੰਘ ਵਾਲੇ ਤੋਂ ਸਾਡੀ ਬੱਚੀ ਮੇਟ ਬਣੀ ਹੋਈ ਆ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕੋਈ ਕੁਛ ਹੋਰ ਪਿੰਡ ਹੋਵੇ ਤੇ ਸਰਕਲ ਦੇ ਅਹੁਦੇ ਤੇ ਜਾ ਸਕਦੇ ਆ। ਕੀ ਨਾਮ ਆ ਪੁੱਤ?
ਸਰ, ਸੋਮਾ ਰਾਣੀ।
ਸੋਮਾ ਰਾਣੀ। ਤਾਂ ਉਹਨਾਂ ਦਾ ਸਮੇਤ ਪਰਿਵਾਰ ਆ, ਪੂਰਾ ਸਹਿਯੋਗ ਦਿੰਦਾ। ਤੇ ਸਾਡੇ ਚ ਬਲਾਕ ਪ੍ਰਧਾਨ ਅਮਰਜੀਤ ਕੌਰ ਖੜੇ ਹੋਏ ਆ ਪਿੰਡ ਰੱਜੀ ਵਾਲੇ ਤੋਂ, ਬਲਾਕ ਫਿਰੋਜ਼ਪੁਰ ਦੇ ਪ੍ਰਧਾਨ ਨੇ। ਤਾਂ ਮੈਂ ਦੱਸਣਾ ਚਾਹੂੰਗਾ ਕਿ ਮਨਰੇਗਾ ਦਾ ਕਾਨੂੰਨ ਕਿੱਥੋਂ ਬਣਿਆ ਤੇ ਕਿਵੇਂ ਅੱਗੇ ਲਾਗੂ ਕਰਵਾਇਆ। ਮਨਰੇਗਾ ਦਾ ਕਾਨੂੰਨ ਤੁਹਾਡਾ 2005 ਦਾ ਬਣਿਆ ਕਿ 1952 ਚ ਲਿਖਿਆ ਸੀ ਬਾਬਾ ਸਾਹਿਬ ਨੇ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਜਿਹੜਾ ਕਾਨੂੰਨ ਬਣਿਆ, ਪਹਿਲੋਂ ਹੀ ਲਿਖਿਆ ਸੀ ਸੰਵਿਧਾਨ 'ਚ 1952 ਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। 1952 ਦੇ ਕਾਨੂੰਨ ਨੂੰ ਸੋਧ ਕਰਕੇ 2005 ਚ ਬਣਾਇਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ ਸੀਗਾ। ਪਰ 2005 ਦਾ ਕਾਨੂੰਨ ਬਣਿਆ, 2025 ਚੜ੍ਹ ਚੱਲਿਆ ਹੈ। ਅੱਜ ਮੈਨੂੰ ਲੱਗਦਾ ਇੱਕ ਹਫ਼ਤਾ ਰਹਿ ਗਿਆ, ਲੇਕਿਨ ਸਰਕਾਰ ਨੇ ਨਰੇਗਾ ਜਿਹੜੀ ਹੈਗੀ ਆ ਉਹ ਚਲਾਈ ਨਹੀਂ ਹੈ। ਉਹਨਾਂ ਕਬਜ਼ਾ ਕੀਤੀ ਰੱਖਿਆ ਸਿਆਸੀ ਲੋਕਾਂ ਨੇ ਤੇ ਲੁੱਟ ਹੀ ਕਰਦੇ ਰਹੇ। ਲੇਕਿਨ ਜਥੇਬੰਦੀਆਂ ਨੇ ਧਰਨੇ ਲਾਏ ਆ ਤੇ ਧਰਨਿਆਂ ਦੀ ਬਦੌਲਤ ਫਿੱਕਾ ਫਿੱਕਾ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਆਪ ਆਪਣੇ ਬਲਬੂਤੇ ਤੇ ਮਨਰੇਗਾ ਚਲਾਈ ਆ। ਤਾਂ ਜਿਹਦੀ ਬਦੌਲਤ ਅੱਜ ਮਿਹਨਤ ਕਰਨ ਤੇ ਸੰਘਰਸ਼ ਕਰਨ ਦੇ ਨਾਲ ਸਾਡੇ ਜਿਹੜੇ ਬੱਚੇ ਆ, ਮੇਟ ਤੌਰ ਤੇ ਕੰਮ ਕਰਦੇ ਆ, ਸਰਕਲ ਪ੍ਰਧਾਨ ਨੇ, ਚਾਹੇ ਬਲਾਕ ਪ੍ਰਧਾਨ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦਾ ਕੰਮ ਜਿਹੜਾ ਹੈਗਾ ਚੱਲ ਰਿਹਾ। ਪਰ ਸਾਥੀਓ, ਜੇ ਪੂਰੀ ਤਰ੍ਹਾਂ ਇਹ ਕਾਨੂੰਨ ਲਾਗੂ ਹੋ ਜਾਂਦਾ ਤਾਂ ਜਿਹੜਾ ਕਾਨੂੰਨ ਦੇ ਵਿੱਚ ਲਿਖਿਆ ਹਰ ਘਰ ਹਰ ਸਾਲ 100 ਦਿਨ ਦਾ ਕੰਮ ਘੱਟੋ ਘੱਟ ਦੇਣਾ ਚਾਹੀਦਾ। ਹਰ ਘਰ ਹਰ ਸਾਲ ਜੇ 100 ਦਿਨ ਦਾ ਕੰਮ ਬਣ ਜੇ ਤੇ 25 ਤੋਂ ਲੈ ਕੇ 30,000 ਰੁਪਈਆ ਤੁਹਾਡਾ ਸਾਲ ਦੇ ਘਰੇ ਪੈਸਾ ਆਉਣਾ ਸੀ ਪੁਰਾਣੇ ਰੇਟ ਦੇ ਹਿਸਾਬ ਤੇ। ਲੇਕਿਨ ਹੁਣ ਤਾਂ ਰੇਟ ਵੱਧ ਗਿਆ, ਹੁਣ ਤੁਹਾਡਾ 34 ਤੋਂ ਲੈ ਕੇ 35,000 ਰੁਪਈਆ ਹਰ ਘਰ ਹਰ ਸਾਲ ਦੇ ਵਿੱਚ 100 ਦਿਨ ਦਾ ਪੈਸਾ ਬਣਦਾ। ਲੇਕਿਨ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਚੁਣੇ ਹੋਏ ਆ, ਉਹ ਇਸ ਕੰਮ ਤੇ ਜਿਹੜਾ ਹੈਗਾ ਲਾਗੂ ਨਹੀਂ ਕਰਨ ਦਿੰਦੇ। ਮਨਰੇਗਾ ਦੇ ਦੁਸ਼ਮਣ ਬਣੇ ਹੋਏ ਆ। ਜਿਹੜਾ ਤਗੜਾ ਜ਼ਿਮੀਂਦਾਰ ਆ, 10 ਕਿੱਲਿਆਂ ਤੋਂ ਉੱਪਰ ਵਾਲਾ, ਉਹ ਆਪ ਨਹੀਂ ਕੰਮ ਕਰਦਾ, ਉਹ ਵੀ ਕਹਿੰਦਾ ਮਨਰੇਗਾ ਨਹੀਂ ਚੱਲਣੀ ਚਾਹੀਦੀ ਕਿਉਂਕਿ ਮੈਨੂੰ ਦਿਹਾੜੀਆ ਮਹਿੰਗਾ ਮਿਲਦਾ ਹੈ। ਇਸੇ ਤਰ੍ਹਾਂ ਜ਼ਿਮੀਂਦਾਰਨੀ ਕਹਿੰਦੀ ਕਿ ਪਹਿਲੋਂ ਸਾਡੇ ਤੋਂ 500-700 ਰੁਪਈਆ ਇਹ ਉਧਾਰਾ ਲੈ ਲੈਂਦੇ ਸੀ ਤੇ ਮਹੀਨਾ ਮਹੀਨਾ, 2-2 ਮਹੀਨੇ ਇਹਨਾਂ ਤੋਂ ਕੰਮ ਕਰਵਾਈਦਾ ਸੀ। ਜਿੱਦਣ ਦੀ ਨਰੇਗਾ ਆਈ ਆ, ਇਹਨਾਂ ਨੇ ਸਾਡਾ ਕੰਮ ਛੱਡ ਦਿੱਤਾ। ਇਸੇ ਤਰ੍ਹਾਂ ਸਰਪੰਚ ਕਹਿੰਦਾ ਕਿ ਜੇ ਆਮ ਬੰਦੇ ਕੰਮ ਨਰੇਗਾ ਦਾ ਲੈਣ ਲੱਗ ਪਏ ਤੇ ਮੇਰਾ ਪਰਿਵਾਰ ਤੇ ਮੇਰਾ ਰਿਸ਼ਤੇਦਾਰ ਤੇ ਮੇਰਾ ਵਫਾਦਾਰ ਉਹ ਮੈਂ ਕਿੱਧਰ ਸੱਟੂੰਗਾ? ਹੁਣ ਪਬਲਿਕ ਆਪ ਪੈਸਾ ਲੈਣ ਲੱਗ ਪਈ ਤੇ ਇਹਨਾਂ ਨੂੰ ਪਤਾ ਲੱਗ ਗਿਆ। ਇਸੇ ਤਰ੍ਹਾਂ ਐਮਐਲਏ ਕਹਿੰਦਾ ਕਿ ਜਦੋਂ ਮੈਂ ਵੋਟਾਂ ਲੈਣੀਆਂ ਸੀਗੀਆਂ, 6 ਕੁ ਮਹੀਨੇ ਪਹਿਲੋਂ ਮੈਂ ਰੌਲਾ ਪਵਾਉਣਾ ਸੀ, ਆਓ ਜੀ ਮੈਂ ਤੁਹਾਡੀ ਨਰੇਗਾ ਚਲਾਉਣਾ, ਨਰੇਗਾ ਚਲਾਉਣਾ, ਲੋਕ ਖੁਸ਼ ਹੋ ਜਾਣਗੇ ਨਰੇਗਾ ਵੇਖ ਕੇ ਤੇ ਮੈਨੂੰ ਵੋਟ ਪੈ ਜਾਏਗੀ।
ਲੇਕਿਨ ਇਹ ਸਾਡਾ ਹੱਕ ਆ, ਸਾਡਾ ਕਾਨੂੰਨ ਆ, ਸੰਵਿਧਾਨਕ ਹੱਕ ਏ। ਹਰ ਸਾਲ ਹਰ ਘਰ ਦੇ ਵਿੱਚ 100 ਦਿਨ ਦਾ ਕੰਮ ਲੈਣਾ ਤੇ ਇਹ ਕੰਮ ਲਈ ਆਪਾਂ ਨੂੰ ਇੱਕ ਮੱਤ, ਇੱਕ ਵਿਚਾਰਧਾਰਾ ਨਾਲ ਇਕੱਠੇ ਹੋਣ ਦੀ ਲੋੜ ਆ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਈਏ, ਕਿਸਾਨ ਵੀ ਤਾਂ ਜਿਹੜੇ ਹੈਗੇ ਆ ਉਹ ਵੀ ਇਕੱਠੇ ਹੁੰਦੇ ਆ। ਪਰਮਾਤਮਾ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ ਹੋਇਆ, ਉਹਨਾਂ ਦੇ ਸਰਕਲ ਵਧੀਆ ਚੱਲਦੇ ਆ, ਲੇਕਿਨ ਸਾਡੇ ਸਰਕਲ ਜਿਹੜੇ ਆ ਬੜੇ ਔਖੇ ਚੱਲਦੇ ਆ। ਮਜ਼ਦੂਰੀ ਕਿਤੇ ਮਿਲਦੀ ਨਹੀਂ ਪਈ, ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰੀ ਇੰਨੀ ਹੋ ਗਈ ਕਿ ਕੰਮ ਲੱਭਦਾ ਨਹੀਂ ਹੈ। ਤਾਂ ਸਾਨੂੰ ਕੰਮ ਲੱਭਦਾ ਨਹੀਂ ਹੈ, ਆਰਥਿਕ ਪੱਖੋਂ ਸਾਡੇ ਹਾਲਾਤ ਵਿਗੜਦੇ ਜਾਂਦੇ ਆ ਤੇ ਸਾਨੂੰ ਇਕੱਠੇ ਹੋਣ ਦੀ ਲੋੜ ਆ। ਤਾਂ ਵੇਖੋ, ਸਾਡਾ ਸੰਵਿਧਾਨਕ ਹੱਕ ਆ, 1952 ਦਾ ਬਾਬਾ ਸਾਹਿਬ ਨੇ ਬਣਾਇਆ, ਉਹ ਹੱਕਾਂ ਲਈ ਸਾਨੂੰ ਜ਼ਿੰਮੇਵਾਰ ਬਣਨਾ ਪਏਗਾ। ਜੇ ਅਸੀਂ ਜ਼ਿੰਮੇਵਾਰ ਬਣ ਗਏ ਤੇ ਆਪਣੇ ਹੱਕ ਲਾਗੂ ਹੋ ਜਾਣਗੇ। ਜੇ ਤੁਸੀਂ ਜ਼ਿੰਮੇਵਾਰ ਬਣ ਕੇ ਨਾ ਰਹੇ ਤੇ ਆਉਣ ਵਾਲਾ ਸਮਾਂ, ਮਹਿੰਗਾਈ ਨੇ ਲਤਾੜ ਦਿੱਤਾ, ਅਨਪੜ੍ਹਤਾ ਵਧੀ ਜਾਂਦੀ ਆ ਤੇ ਲੇਕਿਨ ਪਬਲਿਕ ਵਧੀ ਜਾਂਦੀ, ਮਸ਼ੀਨਰੀ ਵਧੀ ਜਾਂਦੀ ਆ, ਸਾਡੀ ਜਿਹੜੀ ਹੈਗੀ ਕੰਮ ਦਿਨੋਂ ਦਿਨ ਖੋਹੀ ਜਾਂਦੀ ਆ ਮਸ਼ੀਨਰੀ, ਤਾਂ ਸਾਡਾ ਰੋਜੀ ਰੋਟੀ ਚੱਲਣਾ ਬੜਾ ਔਖਾ ਹੋ ਜਾਣਾ। ਤੇ ਆਓ, ਮੇਰੀ ਬੇਨਤੀ ਆ ਹੱਥ ਜੋੜ ਕੇ, ਮਹੀਨੇ 'ਚੋਂ ਇੱਕ ਦਿਨ ਜ਼ਿੰਮੇਵਾਰੀ ਨਾਲ ਆਪਣੇ ਹੱਕਾਂ ਪ੍ਰਤੀ ਇਕੱਠੇ ਹੋਣਾ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।